Hello, welcome you all in my channel Concept Guru A K ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, ਅੱਜ ਪਲੱਸ ਟੂ ਪੋਲੀਟੀਕਲ ਸਾਇੰਸ ਦਾ ਪ੍ਰੀ ਬੋਰਡ ਦਾ ਐਗਜ਼ਾਮ ਕੰਪਲੀਟ ਹੋਇਆ ਤੇ ਅੱਜ ਤੀਹ ਜਨਵਰੀ ਹੈ, ਤੀਹ ਜਨਵਰੀ ਦੋ ਹਜ਼ਾਰ ਪੱਚੀ, ਤੇ ਜਿਹੜਾ ਅੱਜ ਪੇਪਰ ਆ ਉਹਦੇ ਛੋਟੇ ਪ੍ਰਸ਼ਨਾਂ ਦਾ ਆਪਾਂ ਹੱਲ ਕਰਾਂਗੇ ਤਾਂ ਕਿ ਤੁਸੀਂ ਆਪਣੇ ਆਨਸਰਸ ਨੂੰ ਸਹੀ ਕਰਕੇ ਮੈਚ ਕਰ ਸਕੋ। ਸੋ ਆਓ ਦੇਖੀਏ ਕੁਐਸਚਨ ਪੇਪਰ ਤੇ ਉਹਦਾ ਹੱਲ। ਪ੍ਰੀ ਬੋਰਡ ਦਾ ਐਗਜ਼ਾਮ ਸੀ। ਯੈਸ, ਪ੍ਰੀ ਬੋਰਡ ਵੀਹ ਸੌ ਪੱਚੀ, ਵਿਸ਼ਾ ਰਾਜਨੀਤੀ ਸ਼ਾਸਤਰ, ਭਾਗ ਊੜਾ ਦੇ ਵਿੱਚ ਜਿਹੜਾ ਪਹਿਲਾ ਪ੍ਰਸ਼ਨ ਸੀ, ਵੀਹ ਕੁਐਸਚਨ ਇੱਕ ਇੱਕ ਨੰਬਰ ਦੇ। ਰਾਜਨੀਤਿਕ ਪ੍ਰਣਾਲੀ ਨਾਂ ਦੀ ਪੁਸਤਕ ਡੇਵਿਡ ਈਸਟਨ ਦੁਆਰਾ ਕਦੋਂ ਪ੍ਰਕਾਸ਼ਿਤ ਕੀਤੀ ਗਈ? ਉੱਨੀ ਸੌ ਤਰਵੰਜਾ ਦਾ ਆਨਸਰ ਹੈ। ਦੂਜਾ ਪ੍ਰਸ਼ਨ ਸੀ, ਕਿਹੜੀ ਰਚਨਾ ਕਾਰਲ ਮਾਰਕਸ ਦੀ ਨਹੀਂ ਹੈ? ਰਾਜ ਅਤੇ ਕ੍ਰਾਂਤੀ, ਇਹ ਕਾਰਲ ਮਾਰਕਸ ਦੀ ਰਚਨਾ ਨਹੀਂ ਹੈ। ਬਾਕੀ ਤਿੰਨੇ ਪੁਸਤਕਾਂ ਜਿਹੜੀਆਂ ਨੇ ਕਾਰਲ ਮਾਰਕਸ ਦੀਆਂ ਨੇ। ਨੈਕਸਟ ਕੁਐਸਚਨ ਹੈਗਾ, ਸ਼ਹਿਰੀ ਸਥਾਨਕ ਸੰਸਥਾਵਾਂ ਦੇ ਕਾਰਜਾਂ ਦਾ ਵਰਣਨ ਕਿਹੜੀ ਅਨੁਸੂਚੀ ਵਿੱਚ ਹੈ? ਸ਼ਹਿਰੀ ਸਥਾਨਕ ਸੰਸਥਾਵਾਂ ਦਾ ਵਰਣਨ ਬਾਰ੍ਹਵੀਂ ਅਨੁਸੂਚੀ ਵਿੱਚ ਹੈ। ਭਾਰਤੀ ਮਤਦਾਤਾ ਦੀ ਸੂਚੀ ਕੌਣ ਤਿਆਰ ਕਰਵਾਉਂਦਾ? ਚੋਣ ਆਯੋਗ ਤਿਆਰ ਕਰਵਾਉਂਦਾ। ਅਸੈਨਿਕ ਸੇਵਾਵਾਂ ਵਿੱਚ ਸ਼ਾਮਲ ਹੁੰਦੇ ਹਨ ਪ੍ਰਸ਼ਾਸਕੀ ਸੇਵਾਵਾਂ। ਕੀ ਸ਼ਾਮਲ ਹੁੰਦੀਆਂ ਨੇ? ਪ੍ਰਸ਼ਾਸਕੀ ਸੇਵਾਵਾਂ। ਅਗਲਾ ਪ੍ਰਸ਼ਨ ਹੈਗਾ, ਉਦਾਰਵਾਦ ਅੰਗਰੇਜ਼ੀ ਭਾਸ਼ਾ ਦੇ ਸ਼ਬਦ ਡੈਸ਼ ਦਾ ਪੰਜਾਬੀ ਅਨੁਵਾਦ ਹੈ। ਲਿਬਰਲਿਜ਼ਮ। ਅੰਗਰੇਜ਼ੀ ਭਾਸ਼ਾ ਸ਼ਬਦ ਕੀ ਹੈ? ਲਿਬਰਲਿਜ਼ਮ। ਮਹਾਤਮਾ ਗਾਂਧੀ ਦੇ ਰਾਜਨੀਤਿਕ ਗੁਰੂ ਗੋਪਾਲ ਕ੍ਰਿਸ਼ਨ ਗੋਖਲੇ ਸਨ। ਗੋਪਾਲ ਕ੍ਰਿਸ਼ਨ ਗੋਖਲੇ ਮਹਾਤਮਾ ਗਾਂਧੀ ਜੀ ਦੇ ਰਾਜਨੀਤਿਕ ਗੁਰੂ ਸਨ। ਅੱਠਵਾਂ ਪ੍ਰਸ਼ਨ, ਭਾਰਤ ਸੰਯੁਕਤ ਰਾਸ਼ਟਰ ਦਾ ਮੁੱਢਲਾ ਮੈਂਬਰ ਹੈ। ਮੁੱਢਲਾ ਯਾਨੀ ਸ਼ੁਰੂਆਤ ਦਾ ਮੈਂਬਰ ਹੈ ਭਾਰਤ, ਬਾਨੀ ਮੈਂਬਰ ਹੈ। ਨੌ ਪ੍ਰਸ਼ਨ, ਪੰਜਾਬ ਵਿੱਚ ਪੰਚਾਇਤੀ ਰਾਜ ਸੰਸਥਾਵਾਂ ਵਿੱਚ ਇਸਤਰੀਆਂ ਲਈ ਡੈਸ਼ ਸੀਟਾਂ ਰਾਖਵੀਆਂ ਰੱਖਣ ਦੀ ਵਿਵਸਥਾ ਹੈ। ਕਿੰਨੀਆਂ ਸੀਟਾਂ? ਪੰਜਾਹ ਪ੍ਰਤੀਸ਼ਤ। ਭਾਰਤ ਨੇ ਅਮਰੀਕਾ ਨਾਲ ਸਿਵਲ ਨਿਊਕਲੀਅਰ ਸੰਧੀ ਦੋ ਹਜ਼ਾਰ ਅੱਠ 'ਚ ਕੀਤੀ। ਖੇਤਰਵਾਦ ਤੇ ਜਾਤੀਵਾਦ ਰਾਸ਼ਟਰੀ ਏਕੀਕਰਨ ਦੇ ਰਸਤੇ ਵਿੱਚ ਰੁਕਾਵਟ ਹਨ, ਸਹੀ ਜਾਂ ਗਲਤ? ਬਿਲਕੁਲ ਇਹ ਸਹੀ ਸਟੇਟਮੈਂਟ। ਅਗਲਾ ਪ੍ਰਸ਼ਨ, ਦਬਾਅ ਸਮੂਹ ਸੰਵਿਧਾਨਕ ਸੰਸਥਾ ਹੁੰਦੀ ਹੈ, ਗਲਤ ਹੈ ਸਟੇਟਮੈਂਟ। ਭਾਰਤ ਵਿੱਚ ਦੋ ਦਲ ਪ੍ਰਣਾਲੀ ਹੈ, ਇਹ ਵੀ ਸਟੇਟਮੈਂਟ ਗਲਤ ਹੈ। ਭਾਰਤ ਰੂਸੀ ਗੁੱਟ ਦਾ ਉੱਘਾ ਮੈਂਬਰ ਹੈ, ਇਹ ਵੀ ਸਟੇਟਮੈਂਟ ਗਲਤ ਹੈ, ਕਿਉਂਕਿ ਗਲਤ ਠੀਕ ਦੱਸਣਾ ਸੀ, ਟਰੂ ਫਾਲਸ।
ਨੈਕਸਟ ਕੁਐਸਚਨ ਹੈਗਾ ਜੀ, ਕਸ਼ਮੀਰ ਦੀ ਸਮੱਸਿਆ ਭਾਰਤ ਅਤੇ ਪਾਕਿਸਤਾਨ ਵਿੱਚ ਝਗੜੇ ਦੀ ਮੂਲ ਜੜ੍ਹ ਹੈ। ਸਹੀ ਸਟੇਟਮੈਂਟ ਹੈ। ਪੰਜਾਬ ਵਿੱਚ ਪੰਜਾਬ ਦੀ ਇੱਕ ਖੇਤਰੀ ਰਾਜਨੀਤਿਕ ਦਲ ਦਾ ਨਾਮ ਲਿਖੋ। ਸ਼੍ਰੋਮਣੀ ਅਕਾਲੀ ਦਲ। ਸਤਾਰ੍ਹਵਾਂ ਪ੍ਰਸ਼ਨ ਹੈ, ਸੰਸਦੀ ਪ੍ਰਣਾਲੀ ਦੀ ਇੱਕ ਵਿਸ਼ੇਸ਼ਤਾ ਲਿਖੋ। ਸੰਸਦੀ ਪ੍ਰਣਾਲੀ ਵਿੱਚ ਖਾਸ ਵਿਸ਼ੇਸ਼ਤਾ ਕਿਹੜੀ ਹੈ? ਇਸ ਵਿੱਚ ਅਸਲੀ ਅਤੇ ਨਾਮ ਮਾਤਰ ਕਾਰਜਪਾਲਿਕਾ ਵਿੱਚ ਭੇਦ ਹੁੰਦਾ। ਅਸਲੀ ਅਤੇ ਨਾਮ ਮਾਤਰ ਕਾਰਜਪਾਲਿਕਾ ਹੁੰਦੀ ਹੈ। ਦੂਜਾ ਤੁਸੀਂ ਕਹਿ ਸਕਦੇ ਹੋ ਪ੍ਰਧਾਨ ਮੰਤਰੀ ਦੀ ਅਗਵਾਈ ਹੁੰਦੀ ਹੈ। ਨੈਕਸਟ ਕੁਐਸਚਨ ਹੈ, ਮਨੁੱਖੀ ਅਧਿਕਾਰਾਂ ਤੋਂ ਤੁਸੀਂ ਕੀ ਸਮਝਦੇ ਹੋ? ਉਹ ਅਧਿਕਾਰ ਜਿਨ੍ਹਾਂ ਜਿਨ੍ਹਾਂ ਦੇ ਬਗੈਰ ਮਨੁੱਖ ਦਾ ਜਿਊਣਾ ਦੁੱਭਰ ਹੋ ਜਾਏ, ਜਿਊਣਾ ਮੁਸ਼ਕਲ ਹੋ ਜਾਏ, ਉਹ ਮਨੁੱਖੀ ਅਧਿਕਾਰ ਹੁੰਦੇ ਨੇ। ਜਿਵੇਂ ਜੀਵਨ ਦਾ ਅਧਿਕਾਰ, ਲਾਈਫ ਦਾ ਅਧਿਕਾਰ ਹੈ, ਸਮਾਨਤਾ ਦਾ ਅਧਿਕਾਰ, ਸੁਤੰਤਰਤਾ ਦਾ ਅਧਿਕਾਰ, ਠੀਕ ਹੈ, ਸ਼ੋਸ਼ਣ ਵਿਰੁੱਧ ਅਧਿਕਾਰ, ਇਹ ਸਾਰੇ ਸਾਡੇ ਮੌਲਿਕ ਅਧਿਕਾਰ ਜਿਹੜੇ ਨੇ ਉਹ ਉਹ ਮਨੁੱਖੀ ਅਧਿਕਾਰ ਹੀ ਨੇ ਜਿਹੜੇ ਭਾਰਤ ਦੇ ਸੰਵਿਧਾਨ ਨੇ ਸਾਨੂੰ ਦਿੱਤੇ ਹੋਏ ਨੇ। ਭਾਰਤੀ ਲੋਕਤੰਤਰ ਨੂੰ ਨਿਰਧਾਰਤ ਕਰਨ ਵਾਲੇ ਦੋ ਸਮਾਜਿਕ ਅਤੇ ਆਰਥਿਕ ਤੱਤ। ਭਾਰਤੀ ਲੋਕਤੰਤਰ ਨੂੰ ਨਿਰਧਾਰਤ ਕਰਨ ਵਾਲੇ ਜਿਹੜੇ ਸਮਾਜਿਕ ਤੱਤ ਨੇ ਉਹ ਜਾਤ ਪਾਤ ਹੈ, ਕਿਉਂਕਿ VOTING ਕਈ ਵਾਰ ਜਾਤ ਪਾਤ ਦੇ ਆਧਾਰ 'ਤੇ ਹੋ ਜਾਂਦੀ ਹੈ, ਸੰਪਰਦਾਇਕਤਾ ਹੈ, ਧਰਮ ਦੇ ਆਧਾਰ 'ਤੇ ਹੋ ਜਾਂਦੀ ਹੈ, ਖੇਤਰਵਾਦ ਦੇ ਆਧਾਰ 'ਤੇ ਹੋ ਜਾਂਦੀ ਹੈ, ਸਮਾਜਿਕ ਨੇ। ਇਸੇ ਤਰ੍ਹਾਂ ਆਰਥਿਕ ਤੱਤ ਗਰੀਬੀ ਹੈ। ਗਰੀਬੀ ਜਿਹੜੀ ਹੈ ਉਹ ਆਰਥਿਕ ਤੱਤ ਹੈ, ਇਹ ਵੀ ਭਾਰਤੀ ਲੋਕਤੰਤਰ ਨੂੰ ਬੜਾ ਪ੍ਰਭਾਵਿਤ ਕਰਦੀ ਹੈ। ਸਾਰਕ ਦੇ ਮੈਂਬਰ ਦੇਸ਼ਾਂ ਦੇ ਨਾਂ ਲਿਖੋ। ਅੱਠ ਦੇਸ਼ ਨੇ ਸਾਰਕ ਦੇ ਮੈਂਬਰ ਦੇਸ਼: ਭਾਰਤ, ਪਾਕਿਸਤਾਨ, ਨੇਪਾਲ, ਬੰਗਲਾਦੇਸ਼, ਭੂਟਾਨ, ਸ਼੍ਰੀਲੰਕਾ, ਮਾਲਦੀਵਜ਼, ਇਹੀ ਦੇਸ਼ ਨੇ। ਮਤਲਬ ਅੱਠ ਦੇਸ਼ ਨੇ ਟੋਟਲ। ਮੈਂ ਬਾਕੀ ਸਾਰੀ ਵੀਡੀਓ ਵਿੱਚ ਉਹ ਨਾਂ ਲਏ ਹੋਏ ਨੇ। ਇੰਡੀਆ ਹੈ, ਪਾਕਿਸਤਾਨ ਹੈ, ਸ਼੍ਰੀਲੰਕਾ ਹੈ, ਬੰਗਲਾਦੇਸ਼ ਹੈ, ਇੰਡੀਆ, ਪਾਕਿਸਤਾਨ, ਸ਼੍ਰੀਲੰਕਾ, ਬੰਗਲਾਦੇਸ਼, ਨੇਪਾਲ ਹੈ, ਭੂਟਾਨ ਹੈ, ਅਫਗਾਨਿਸਤਾਨ ਹੈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਅਤੇ ਮਾਲਦੀਵਜ਼ ਹੈ ਅੱਠ। ਅੱਠ ਦੇਸ਼ ਹੋ ਗਏ। ਓਕੇ ਜੀ, ਚਾਰ ਨੰਬਰ ਦੇ ਕੁਐਸਚਨ ਨੇ, ਤੁਸੀਂ ਕੀਤੇ ਹੋਣਗੇ ਜ਼ਰੂਰ, ਮੈਂ ਫਿਰ ਵੀ ਇੱਕ ਵਾਰ ਰਿਪੀਟ ਕਰ ਰਿਹਾ ਕਿਉਂਕਿ ਕੁਐਸਚਨ ਪੇਪਰ ਅਗਲੇ ਸਾਲਾਂ 'ਚ ਵੀ ਕੰਮ ਆਉਂਦਾ। ਆਨਸਰ ਨਹੀਂ ਇਹਨਾਂ ਦੀ ਦੇਵਾਂਗੇ। ਉਦਾਰਵਾਦ ਦੇ ਕੋਈ ਚਾਰ ਮੂਲ ਸਿਧਾਂਤ ਲਿਖੋ। ਮਹਾਤਮਾ ਗਾਂਧੀ ਦੁਆਰਾ ਸੱਤਿਆਗ੍ਰਹਿ ਦੀਆਂ ਕੋਈ ਚਾਰ ਵਿਧੀਆਂ ਲਿਖੋ। ਮਤਦਾਨ ਵਿਵਹਾਰ ਨੂੰ ਨਿਰਧਾਰਤ ਕਰਨ ਵਾਲੇ ਚਾਰ ਤੱਤਾਂ ਦੇ ਵਰਣਨ ਕਰੋ। ਨੌਕਰਸ਼ਾਹੀ ਦੇ ਸ਼ਬਦ ਦੇ ਅਰਥ ਲਿਖੋ। ਜਨਮਤ ਲੋਕਮਤ ਦੀਆਂ ਕੋਈ ਚਾਰ ਵਿਸ਼ੇਸ਼ਤਾਵਾਂ ਲਿਖੋ। ਪੰਚਾਇਤ ਦੀ ਆਮਦਨ ਦੇ ਸਾਧਨ ਲਿਖੋ। ਰਾਸ਼ਟਰੀ ਏਕੀਕਰਨ ਤੋਂ ਕੀ ਭਾਵ ਹੈ?
ਭਾਰਤ ਵਿੱਚ ਅਸਲੀ ਕਾਰਜਪਾਲਿਕਾ ਕੌਣ ਹੈ? ਭਾਰਤ ਦੇ ਸਾਰ ਸਾਰਕ ਦੇ ਮੁੱਖ ਉਦੇਸ਼ ਲਿਖੋ। ਇਹ ਚਾਰ ਚਾਰ ਨੰਬਰ ਦੇ ਕੁਐਸਚਨ ਸੀਗੇ। ਅੱਠ ਅੱਠ ਨੰਬਰ ਦੇ ਆਪਸ਼ਨਲ ਤਿੰਨ ਕੁਐਸਚਨ ਹੁੰਦੇ ਨੇ ਚੁਆਇਸ ਵਾਲੇ। ਰਾਜਨੀਤਿਕ ਪ੍ਰਣਾਲੀ ਦਾ ਅਰਥ ਤੇ ਮੁੱਖ ਵਿਸ਼ੇਸ਼ਤਾਵਾਂ ਦਾ ਵਰਣਨ ਕਰੋ। ਮਾਰਕਸਵਾਦ ਦਾ ਕੀ ਅਰਥ ਹੈ? ਇਤਿਹਾਸ ਦੇ ਭੌਤਿਕਵਾਦੀ ਵਿਆਖਿਆ ਦੇ ਸਿਧਾਂਤਾਂ ਦੀ ਆਲੋਚਨਾ ਸਹਿਤ ਵਿਆਖਿਆ ਕਰੋ। ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਤੇ ਕਾਰਜਕ੍ਰਮ ਬਾਰੇ ਵਿਸਥਾਰ ਸਹਿਤ ਚਰਚਾ ਕਰੋ ਜਾਂ ਨਗਰਪਾਲਿਕਾ ਦੇ ਕੰਮਾਂ ਤੇ ਸ਼ਕਤੀਆਂ ਦੀਆਂ ਵਰਣਨ ਕਰੋ। ਨੈਕਸਟ ਕੁਐਸਚਨ ਹੈ, ਭਾਰਤ ਅਤੇ ਅਮਰੀਕਾ ਦੇ ਆਪਸੀ ਸਬੰਧਾਂ ਦੀ ਵਿਸਥਾਰਪੂਰਵਕ ਚਰਚਾ ਕਰੋ। ਵਿਸ਼ਵੀਕਰਨ ਤੋਂ ਕੀ ਭਾਵ ਹੈ ਤੇ ਇਸ ਦੀਆਂ ਮੁੱਖ ਵਿਸ਼ੇਸ਼ਤਾਵਾਂ ਵਰਣਨ ਕਰੋ। ਇਹ ਅੱਠ ਅੱਠ ਨੰਬਰ ਦੇ ਕੁਐਸਚਨ ਸੀਗੇ। ਇਸੇ ਤਰ੍ਹਾਂ ਪੈਰਾ ਹੈ, ਪੈਰੇ ਦੇ ਇੱਥੇ ਹੇਠਾਂ ਵੀ ਛੇ ਕੁਐਸਚਨ ਨੇ। ਪਹਿਲਾ ਕੁਐਸਚਨ ਹੈ, ਬਾਲਗ ਵੋਟ ਅਧਿਕਾਰ ਤੋਂ ਕੀ ਭਾਵ ਹੈ? ਬਾਲਗ ਵੋਟ ਅਧਿਕਾਰ ਜਿਹੜਾ ਵਾ, ਇਹ ਸ਼ੁਰੂ 'ਚ ਲਿਖਿਆ, ਬਾਲਗ ਵੋਟ ਤੋਂ ਅਧਿ ਤੋਂ ਭਾਵ ਹੈ ਇਹ ਕਿ ਨਿਸ਼ਚਿਤ ਉਮਰ ਉੱਤੇ ਪੁੱਜੇ ਹਰੇਕ ਪੁਰਖ ਅਤੇ ਇਸਤਰੀ ਨੂੰ ਬਿਨਾਂ ਭੇਦਭਾਵ ਵੋਟ ਦਾ ਅਧਿਕਾਰ ਦਿੱਤਾ ਜਾਏ। ਫਿਰ ਕੁਐਸਚਨ ਹੈਗਾ, ਕਿਹੜੇ ਦੇਸ਼ਾਂ ਵਿੱਚ ਬਾਲਗ ਵੋਟ ਦੇ ਸਿਧਾਂਤ ਨੂੰ ਲਾਗੂ ਕੀਤਾ ਗਿਆ? ਭਾਰਤ, ਇੰਗਲੈਂਡ, ਅਮਰੀਕਾ, ਉਹ 'ਚ ਲਾਗੂ ਹੈਗਾ। ਨੈਕਸਟ ਕੁਐਸਚਨ ਹੈ, ਨਿਸ਼ਚਿਤ ਨਿਸ਼ਚਿਤ ਉਮਰ ਤੋਂ ਵੱਧ ਉਮਰ ਵਾਲੇ ਵਿਅਕਤੀ ਨੂੰ ਬਾਲਗ ਕਿਹਾ ਜਾਂਦਾ। ਨਿਸ਼ਚਿਤ ਉਮਰ ਤੋਂ ਵੱਧ, ਬਿਲਕੁਲ ਸਹੀ ਹੈ ਸਟੇਟਮੈਂਟ। ਭਾਰਤ ਵਿੱਚ ਬਾਲਗ ਵੋਟ ਅਧਿਕਾਰ ਦੀ ਨਿਸ਼ਚਿਤ ਉਮਰ ਇੱਕੀ ਸਾਲ ਹੈ, ਗਲਤ ਹੈ, ਅਸਲ 'ਚ ਅਠਾਰਾਂ ਸਾਲ ਹੈ। ਭਾਰਤ ਵਿੱਚ ਹਰ ਪੁਰਖ ਅਤੇ ਇਸਤਰੀ ਨੂੰ ਬਿਨਾਂ ਕਿਸੇ ਵਿਤਕਰੇ ਤੋਂ ਵੋਟ ਦਾ ਅਧਿਕਾਰ ਹੈ। ਠੀਕ ਹੈ, ਇੱਥੇ ਵੋਟ ਦਾ ਅਧਿਕਾਰ ਲਿਖਣਾ, ਵੋਟ ਦਾ ਅਧਿਕਾਰ ਲਿਖਣਾ। ਉਸ ਤੋਂ ਬਾਅਦ ਮੈਚਿੰਗ ਹੈ। ਮੈਚਿੰਗ ਦੇ ਜਿਹੜੇ ਕੁਐਸਚਨ ਨੇ, ਅਠਾਰਾਂ ਸਾਲ ਦੀ ਉਮਰ ਨਿਸ਼ਚਿਤ ਉਮਰ ਕਰਨ ਵਾਲੇ ਦੇਸ਼ ਕਿਹੜੇ ਨੇ? ਭਾਰਤ, ਰੂਸ, ਅਮਰੀਕਾ ਆਦਿ ਦੇਸ਼। ਵੋਟਰ ਦਿਵਸ ਕਦੋਂ ਮਨਾਇਆ ਜਾਂਦਾ? ਪੱਚੀ ਜਨਵਰੀ ਨੂੰ। ਬਿਨਾਂ ਵਿਤਕਰਾ ਵੋਟ ਪਾਉਣ ਦਾ ਅਧਿਕਾਰ ਕਦੋਂ ਮਿਲਦਾ ਵਾ? ਨਿਸ਼ਚਿਤ ਉਮਰ ਪ੍ਰਾਪਤ ਕਰਨ ਵਾਲੇ ਵਿਅਕਤੀ ਨੂੰ। ਸੌਰੀ ਸੌਰੀ ਇਹ ਇਹਨੂੰ ਆਪਾਂ ਗਲਤ ਕਰਨਾ ਹੈ। ਜਿਹੜਾ ਬਿਨਾਂ ਵਿਤਕਰਾ ਵੋਟ ਪਾਉਣ ਦਾ ਅਧਿਕਾਰ, ਉਹਨੂੰ ਬਾਲਗ ਵੋਟ ਅਧਿਕਾਰ ਕਹਿੰਦੇ ਆ। ਬਾਲਗ ਦਾ ਅਰਥ ਕੀ ਹੁੰਦਾ? ਨਿਸ਼ਚਿਤ ਉਮਰ ਪ੍ਰਾਪਤ ਕਰਨ ਵਾਲਾ ਵਿਅਕਤੀ। ਸੋ ਪਿਆਰੇ ਵਿਦਿਆਰਥੀਓ, ਆਸ ਕਰਦਾ ਤੁਹਾਡਾ ਪੇਪਰ ਵਧੀਆ ਹੋਇਆ ਹੋਵੇਗਾ ਤੇ ਤੁਹਾਡੇ ਚੰਗੇ ਨੰਬਰ ਆਉਣਗੇ ਇਸ ਪੇਪਰ ਵਿੱਚੋਂ। ਆਲ ਦਾ ਬੈਸਟ। ਆਪਣੇ ਆਨਸਰ ਜਿਹੜੇ ਜ਼ਰੂਰ ਮੈਚ ਕਰ ਲਿਓ। ਮੈਂ ਕੋਸ਼ਿਸ਼ ਕੀਤੀ ਹੈ ਸਾਰੇ ਸਹੀ ਆਨਸਰ ਦੇਣ ਦੀ। So thank you very much. ਵੇਖਦੇ ਰਹੋ Concept Guru A K channel. Final exam ਦੀ ਵੀ ਤਿਆਰੀ ਜਿਹੜੀ ਹੈ ਮੇਰੇ ਚੈਨਲ ਤੇ ਜ਼ਰੂਰ ਕਰਾਈ ਜਾਏਗੀ। ਸੋ ਵੇਖਦੇ ਰਹੋ Concept Guru A K channel. Thank you.